ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਾਂ ਅੱਜ ਪਹੁੰਚੇ ਜੀ ਨਾਭਾ, ਨਾਭੇ ਤੋਂ ਢੀਂਗੀ, ਨਾਭੇ ਲਾਗੇ ਆ, ਲਾਗੇ ਪੈਂਦਾ ਜੀ ਨਾਭੇ ਦੇ।
ਢੀਂਗੀ।
ਉੱਥੇ ਆਪਾਂ ਫੈਕਟਰੀ ਕੋਲ ਪਹੁੰਚੇ, ਤੁਹਾਨੂੰ ਦਿਖਾਉਂਦੇ ਇੱਥੇ ਕੀ ਕੁਝ ਬਣ ਰਿਹਾ। ਤੇ ਚੈੱਕ ਕਰੋ, ਆਪਣਾ ਆਹ ਸਮਾਨ ਤਾਂ ਜਾਂਦਾ ਹੀ ਨਹੀਂ ਮੈਨੂੰ ਲੱਗਦਾ।
ਨਾ ਨਾ, ਇਹ ਜਾਂਦਾ ਹੀ ਨਹੀਂ।
ਹੈਂ, ਨਹੀਂ ਜਾਂਦਾ ਇਹ।
ਨਾ ਨਾ, ਹੋਰ ਨਾ, ਆਪਾਂ ਨੂੰ ਤਾਂ ਮਿਲਦਾ ਹੀ ਨਹੀਂ ਇਹ ਸਮਾਨ।
ਇਹ ਇੱਥੇ ਕਿਤੇ ਵੰਡਾ ਵੰਡਾ ਜਾਂਦਾ। ਇੱਧਰ ਮਾੜਾ ਅੱਗੋਂ ਉੱਥੇ ਦੂਜਾ ਦੇਗੀ ਮਿਲਦਾ, ਸਟੀਲੀ ਹੈ ਨਾ ਕਿ ਦੇਗੀ ਏ?
ਆਹ ਸਟੀਲ ਹੀ ਸਮਾਨ ਨਾ ਨਾ, ਸਟੀਲ ਹੀ ਸਾਰਾ।
ਨਹੀਂ ਨਹੀਂ ਯਾਰ, ਇਹ ਸਟੀਲ ਹੀ ਦਾ।
ਦੇਖੀ ਨਹੀਂ, ਸਟੀਲ ਹੀ ਇਹ। ਇਹ ਜਾਂਦਾ ਹੀ ਨਹੀਂ ਯਾਰ ਇਹ ਮਾਲ ਉਧਰ।
ਅੱਗੇ ਬਾਕੀ ਚੈੱਕ ਕਰੋ ਜੀ, ਅੱਗੇ ਤੁਹਾਨੂੰ ਲੈ ਕੇ ਚੱਲਦੇ, ਦਿਖਾਉਂਦੇ ਐਕਸਲ ਵਗੈਰਾ।
ਆਹ ਗੇਅਰ ਵਾਲੀ ਗੱਡੀ ਲੈਣੀ ਸੀ।
ਇੱਥੇ ਰੇਟ ਦਾ ਹੀ ਫਰਕ ਹੋਊਗਾ ਕੋਈ?
ਰੇਟ ਦਾ ਬੜਾ ਫਰਕ ਆ।
ਕਿੰਨਾ ਕੁ ਫਰਕ ਹੈ?
ਉਧਰ ਗੇਅਰ ਹੈਗਾ 25% ਘੱਟੋ ਘੱਟ।
ਅੱਛਾ, 25% ਰੇਟ ਦਾ ਫਰਕ ਆ ਜੀ। ਤੇ ਬਾਕੀ ਆਪਾਂ ਬਾਡੀਆਂ ਵਗੈਰਾ ਚੈੱਕ ਕਰੋ।
ਇਹ ਦੋ ਲਮਰਾ ਇਹ ਆਹ ਚੀਜ਼ ਨਹੀਂ ਮਿਲੇਗੀ।
ਸਟੀਲੀ ਗੇਅਰ ਆ।
ਹਾਂ, ਹੋਰ ਇਹ ਨਾ ਲੋਹਾ ਮਿਕਸ ਹੀ ਲੱਗ ਲੱਗ।
ਇਹ ਸਾਰਾ ਇੱਕ ਇੱਕ ਅਲੱਗ ਅਲੱਗ ਨੇ ਵੀ, ਜਿਵੇਂ ਆ ਮੈਨੂੰ ਲੱਗਦਾ ਕੁਆਲਿਟੀ ਆਵਲੀ ਨਹੀਂ ਹੈਗੀ।
ਇਹ ਪਾਰਟਸ ਹੋ ਰਹੇ, ਉਹ ਪਾਰਟਸ ਹੋ ਰਹੇ। ਹਾਂ, ਉਹ ਹੋ ਰਿਹਾ।
ਹਾਂ, ਉਹ ਚੰਗੀ ਕੁਆਲਿਟੀ ਹੈ ਹਨਾ। ਆ ਜੀ ਚੰਗੀ ਕੁਆਲਿਟੀ ਆ ਤੇ ਆ ਥੋੜੀ ਜਿਹੀ ਦੇਸੀ ਲੱਗਦੀ ਆ।
ਇਹਨੇ ਤਾਂ ਸਟੀਲ ਮਿਕਸ ਹੈਗਾ, ਇੱਕੋ ਹੀ ਹੈ, ਬਾਡੀ ਛੋਟੀ ਹੈ। ਉਹ ਪੰਜ ਵਾਲਾ। ਹਾਂ, ਉਹ ਪੰਜ ਘੇਰ ਦੇ।
ਅੱਛਾ, ਪੰਜ ਗੇਰੀ ਆ, ਚਾਰ ਵਾਲਾ।
ਚਾਰ
ਅੱਗੇ ਆਇਓ, ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਜੀ। ਆ ਚੈੱਕ ਕਰੋ, ਹੈ ਵਾਲਾ ਫਿੰਗਰ ਦਿਖਾਈ ਕਿਹੜੀ ਆ।
ਇਹ ਬਣਦੀ ਪਈ ਹੈ।
ਫਿੰਗਰ ਵੀ ਤਿਆਰ ਹੋ ਰਹੀ ਆ ਫਰੈਂਡਸ,
ਉੱਥੇ ਤਿਆਰ ਹੁੰਦੀ ਅੱਗੇ।
ਅੱਗੇ ਤਿਆਰ ਹੋ ਗਈ ਜਾ ਕੇ, ਜਿਹਦਾ ਮੂੰਹ ਮਾ ਬਣਿਆ ਜਾਂਦਾ।
ਇਹ ਕੱਚਾ ਮਾਲ ਸਾਰਾ, ਕੱਚਾ ਕੱਚਾ ਮਾਲ ਹੈ ਸਾਰਾ ਕੱਚਾ।
ਚਲੋ ਅੱਗੇ ਚੱਲੋ ਹੁਣ। ਆਪਣੇ ਲੋਕਲ ਮਾਰਕੀਟ ਵਾਲੇ ਆ, ਇਹ ਇੱਥੋਂ ਤਾਂ ਨੀ ਲੈ ਕੇ ਜਾਂਦੇ ਹੋਗੇ, ਇਹ ਰਸਤੇ 'ਚ ਕਿਤੋਂ ਲੈਂਦੇ ਉੱਥੇ ਲੁਧਿਆਣੇ ਵਗੈਰਾ ਹਨਾ।
ਨਾ ਨਾ, ਇੱਥੋਂ ਨਹੀਂ ਜਾਂਦਾ।
ਬਾਕੀ ਆ ਚੈੱਕ ਕਰੋ ਸ਼ਾਫਟਾਂ।
ਹੋ ਜਾਏਗਾ। ਹਾਂ, ਪੰਜ ਜੀ।
ਆ ਕਿਹੜੀ ਕੰਪਨੀ ਦਾ?
ਹਾਂ, ਇਹਨਾਂ ਦਾ ਫਾਰਮ ਲੈਣ ਮਾਰਦਾ।
ਫਾਰਮ ਲੈਣ। ਅੱਛਾ ਜੀ। ਬਾਕੀ ਇਹ ਹੱਬਾ ਵੇਖੋ ਜੀ, ਹੱਬਾ ਕਿੰਨੀ ਸਟੀਲ ਆ, ਕਿੰਨੀ ਵਧੀਆ ਬਣੀ ਹੋਈ ਆ। ਤੇ ਮੇਰੇ ਖਿਆਲ 'ਚ ਆਪਣੇ ਹੱਬ ਨਹੀਂ ਜਾਂਦੀ ਹੋਗੀ ਇਹ, ਕਿ ਜਾਂਦੀ ਹੋਣੀ ਆ?
ਨਹੀਂ, ਹਾਂ, ਆਪਣੇ ਜਾਂਦੀ ਨਹੀਂ।
ਚਲੋ ਅੱਗੇ
ਹੋ ਜਾਏਗਾ, ਹੋ ਜਾਏਗਾ।
ਯਾਰ, ਪੋਲੇ ਹੀ ਰੱਖੀ, ਡਿੱਗ ਨਾ ਪਵੇ, ਆਪਣਾ ਨਾ ਪੈ ਜਾਣਾ। ਪੋਲੇ ਹੀ ਰੱਖੀ।
ਯਾਰ ਇਹ ਤਾਂ ਨਾ ਡੇਗਦਾ
ਆ ਐਂ ਨਾ ਆਜੋ।
ਆ ਗਿਆ ਇੱਥੇ ਗੇਅਰ
ਬਾਕੀ ਇੱਥੇ ਹੀ ਗੇਟ ਤਿਆਰ ਹੋ ਰਿਹਾ ਸਾਹਮਣੇ।
ਆਹ ਚੀਜ਼ ਹੋਰ ਹੈ?
ਇਹ ਸਿਲੰਡਰ ਪੱਲਾ ਹੈ।
ਨਹੀਂ, ਪੱਲਾ ਤਾਂ ਉਹ ਇਹਦੇ ਮਾਰਕ, ਉਹ ਚੀਜ਼ ਹੋਰ ਨਹੀਂ ਇਹ।
ਸਫਾਈ ਕਰਨੀ।
ਇਹ ਮਾਰਕਾ ਵੀ ਇਹਨਾਂ ਦੇ ਹੀ ਹੈ ਹਨਾ?
ਮਾਰਕਾ ਵੀ ਅਜੇ ਨਾਲ ਬਿੱਲੀ ਖਾ ਕੇ ਅਜੇ ਸਫਾਈ ਕਰਨੀ ਯਾਰ। ਆਰਡਰ ਰੱਖਦੇ ਆ, ਲਿਖ ਦੇਣਾ ਮੁਲਕ ਦੇ ਮੁਲਕ। ਦੇਗ ਹੈਗੀ ਨਹੀਂ ਹੋਰ
ਕੀ ਚੀਜ਼ ਆ?
ਇਹਦੇ ਗਰਾਰੀਆਂ ਬਣਨੀਆਂ।
ਆ ਦੇਖੋ ਜੀ, ਜਿਹੜੀ ਆਪਣੇ ਕੋਲੇ ਗਰਾਰੀ ਪਹੁੰਚਦੀ ਆ, ਇਹ ਚੀਜ਼ ਨਹੀਂ ਪਹੁੰਚਦੀ ਆਪਣੇ ਕੋਲੇ, ਪਹੁੰਚਦੀ ਆਮ ਦੇਸੀ ਜਿਹੜੀ ਇੱਕ ਅੱਧਾ ਸੀਜ਼ਨ ਚੱਲਦੀ, ਰਸਤੇ 'ਚ ਖਰਾਬ ਹੋ ਜਾਂਦੀ ਆ। ਇਹ ਸਦਾ ਬਹਾਰ ਚੀਜ਼ ਆ, ਯਾਨੀ ਕਿ ਇੱਕ ਵਾਰੀ ਪਾਓ ਤੇ ਚਾਰ ਸੀਜ਼ਨ ਪਰਵਾਹ ਨਹੀਂ ਇਹਨੂੰ। ਐਵੇਂ ਗੱਲ ਹੈ ਨਾ? ਐਵੇਂ ਕਿ ਚਾਰ ਸੀਜ਼ਨ ਕੱਢੂਗੀ ਆਰਾਮ ਨਾਲ। ਅੱਛਾ।
ਇਹ ਕੱਲੇ ਕੱਲੇ ਪਾਰਟਸ।
ਇਹਦਾ ਬੰਦਾ ਲਈਏ ਇੱਕ ਨਾਲ। ਹਾਂ, ਉਹ ਉਂਝ ਘਾਬਰ ਗਿਆ ਤੇ। ਹਾਂ, ਆਹ ਕੀ ਚੀਜ਼ ਆ?
ਸਕਰੋੜ, ਸਕਰੋੜ।
ਇਹ ਜੀ ਸਕਰੋੜ ਵਗੈਰਾ ਬਣਨਗੇ ਨੇ ਜੀ, ਜਿਹੜਾ ਆਪਾਂ ਫੀਡਰ ਨੂੰ ਲਾਉਂਦੇ। ਕੀ ਆ?
ਉਹ ਤਿਆਰ ਹੋਏ ਵੇ ਸਕਰੋੜ।
ਉਹ ਹਾਂ, ਸਾਹਮਣੇ। ਚੱਲ।
ਮੋਰਨੀਆਂ ਪਈਆਂ।
ਯਾਰ ਮੋਰਨੀ ਤਾਂ ਪੁਰਾਣੀ ਤਿਆਰ ਕਰ ਰਿਹਾ, ਕੀ ਚੱਕਰ ਹੈ? ਇੱਥੇ ਆ ਕੇ ਰੁਕ ਨਾ ਜਾਏ ਕਿਤੇ ਹੁਣ। ਹੈਂ? ਇੱਥੇ ਆ ਕੇ ਗੋਤੇ ਨਾ ਖਾਣ ਲੱਗ ਜਾਏ ਜੀ।
ਗੋਤੇ ਨਹੀਂ, ਇਹ ਨਾ ਪੁਰਾਣੇ ਆਉਂਦੇ ਨੇ ਡਿਸਪੋਜ਼ਲ ਲਈ।
ਅੱਛਾ।
ਇਹ ਨਵੇਂ ਬਣੇ ਹੀ ਕੋਈ ਨਹੀਂ ਮੈਨੂੰ ਲੱਗਦਾ।
ਇਹ ਯਾਨੀ ਕਿ ਜਾਪਾਨੀ ਚੀਜ਼ ਹੈ ਹਨਾ, ਬਾਹਰ ਦੀ, ਉਹਨੂੰ ਤਿਆਰ ਦੁਬਾਰਾ ਕਰਦੇ ਆ।
ਟਰੱਕ ਦੇ।
ਇਹ ਦੇਖ, ਇਹ ਪਹਿਲਾਂ ਆਉਂਦਾ ਮੋਟੇ ਮੋਟੇ ਤੋਂ ਉਹ ਬਣਾਉਂਦੇ ਆ ਚੀਜ਼। ਠੀਕ ਹੈ। ਬਾਕੀ ਜੀ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ।
ਇਹਦੇ ਬੁੱਲੇ ਦੀ ਮਸ਼ੀਨ ਬਣਨੀ ਆ।
ਇਹਦਾ ਕੀ ਬਣੂਗਾ ਜੀ? ਇਹ ਚੀਜ਼ ਬਣੂਗੀ। ਇਹ ਸਟੀਲ ਹੀ ਆ ਕਿ ਆਮ ਲੋਹਾ ਹੈ ਇਹ? ਅੱਛਾ, ਵੈਸੇ ਲਾ ਕੇ ਸਟੀਲ ਹੀ ਬਣਦੇ ਆ ਹਨਾ। ਚਲੋ ਜੀ ਅੱਗੇ। ਆਹੋ, ਪਤਾ ਮੈਨੂੰ।
ਚੱਲ ਚੱਲ, ਚਲੋ, ਚਲੋ। ਅੱਗੋਂ ਨੂੰ ਫੋਟੋ ਤਾਂ ਕਰਨ ਦਿਓ ਤੁਸੀਂ, ਅੱਗੋਂ ਹੋ ਜੇ।
ਆਹ ਕੀ ਚੀਜ਼ ਹੈ?
ਇਹ ਇੱਕ ਸਾਈਡ ਹੋਈ ਪਈ ਅੱਖ।
ਅੱਛਾ।
ਅਜੇ ਦੂਜੀ ਹੋਣੀ ਹੈ ਅਜੇ।
ਯਾਨੀ ਕਿ ਇੱਕ ਸਾਈਡ ਬਣ ਕੇ ਰੱਖੀ ਵੀ ਆ, ਦੂਸਰੀ ਬਣੂਗੀ। ਆਹ ਦੇਖੋ ਜੀ, ਫੁੱਲ ਟੇਪਰ ਕੀਤੀ ਆ, ਹਾਰਡ ਕਰਕੇ, ਪੂਰੀ ਗਰਮ ਕਰਕੇ ਤਿਆਰ ਕਰੀ ਜਾਂਦੇ ਆ। ਆਹ ਕੀ ਚੀਜ਼ ਆ? ਇਹ ਵੀ ਆਬੇ। ਉਹ ਆਹ ਕੀ ਵੀਰ ਜੁਗਾੜ ਆ ਵਾਲਾ? ਹਾਂਜੀ, ਅੱਛਾ, ਕੜਾਚ ਗੁੱਲਾ ਜੀ। ਕੜਾਚ ਗੁੱਲਾ ਹੈ। ਕੜਾਚ ਗੁੱਲਾ।
ਕਲੱਚ ਵਾਲਾ ਜੁਗਾੜ ਏ। ਇਹ ਕਿਹੜੇ ਰੋਡ ਤੇ ਪੈਂਦੀ ਫੈਕਟਰੀ ਆਪਣੀ? ਕਿਹੜੇ ਰੋਡ ਤੇ ਆ ਇਹ?
ਮਲੇਰਕੋਟਲਾ ਰੋਡ ਤੇ।
ਮਲੇਰਕੋਟਲਾ ਰੋਡ ਤੇ ਜੀ।
ਠੀਕ। ਆਹ ਵੀ ਗਰਾਰੀਆਂ ਬਣੀਆਂ। ਹਾਂ, ਇਹ ਗਰਾਰੀ ਹੈ, 52 ਦੰਦੇ ਵਾਲੀ, 50 ਦੰਦੇ ਵਾਲੀ।
ਬਾਕੀ ਇੱਥੇ ਲੇਡੀਜ਼ ਵਗੈਰਾ ਕੰਮ ਕਰ, ਔਰਤਾਂ ਕੰਮ ਕਰਦੀਆਂ ਜੀ ਇੱਥੇ। ਬਹੁਤ ਵਧੀਆ ਕੰਮ ਹੈ ਕਾਰ ਬਾਈਆਂ ਉਹਨਾਂ ਦਾ। ਦੇਖੋ, ਤੁਹਾਨੂੰ ਸਾਹਮਣੇ ਦਿਖਾਉਂਦੇ ਜੀ। ਤੇ ਆ ਨਾਭਾ ਵੇਖ ਓਏ। ਆਹ ਗਰਾਰੀ ਆਪਣੇ ਨਹੀਂ ਪਹੁੰਚ, ਜਿਹੜਾ ਆਪਾਂ ਟੇਪਰ ਦਿਓ ਸਾਨੂੰ ਟੇਪਰ। ਆਹ ਗਰਾਰੀ ਇੱਥੇ, ਟੇਪਰ ਇੱਥੇ ਹੁੰਦੀ ਆ। ਆਪਾਂ ਨੂੰ ਦਿੰਦੇ ਆ ਪਲੇਨ ਸਿੱਧੀ, ਜਿਹੜੀ ਅੱਧਾ ਸੀਜ਼ਨ ਚੱਲੂਗੀ ਤੇ ਘਸੇਗੀ। ਅਸਲ ਟੇਪਰ ਆ ਚੀਜ਼ ਹੈ। ਹੈਂ?
ਸਾਰੀਆਂ ਕੁੜੀਆਂ ਫੈਕਟਰੀਆਂ ਚਲਾਉਂਦੀਆਂ ਨੇ ਮਸ਼ੀਨਾਂ।
ਹਾਂ।
ਜਾਣ ਕਰਦੇ ਸਾਰੇ ਪੜ੍ਹੀਆਂ ਲਿਖੀਆਂ ਸਟਾਫ ਹੈ।
ਹਾਂ, ਇੱਥੇ ਕੁੜੀਆਂ ਕੰਮ ਕਰਦੀਆਂ।
ਇਹ ਤਾਂ ਬੜਾ ਲੰਮਾ ਚੌੜਾ ਹੈ। ਕੱਲਾ ਇਹ ਵੇਖ ਸਕਦੇ ਸ਼ਾਮ ਤੱਕ ਆਪਾਂ। ਆਹ ਤਾਂ ਟਰੱਕਾਂ।
ਬਾਕੀ ਫਿੰਗਰ ਵਗੈਰਾ ਆ ਗਈ ਅੱਗੇ ਸਾਹਮਣੇ ਫਿਰ। ਆਹ ਕੀ ਚੀਜ਼ ਆ? ਇਹਦਾ ਕੀ ਬਣੂਗਾ?
ਗਰਾਰੀਆਂ ਬਣਨੀਆਂ, ਸਕਰੋਟ। ਇਹ ਗਰਾਰੀਆਂ ਹੀ ਨੇ। ਸਕਰੋਟ ਬਣਨੇ ਨੇ। ਸਕਰੋਟ। ਆਹ ਵੇ ਸਕਰੋਟ ਬਣੇ ਪਏ। ਛੋਟੀਆਂ ਗਰਾਰੀਆਂ।
ਬਗੀਚਾ ਬਾਈ ਦਾ ਐਂ ਲੱਗਦਾ ਜਿਵੇਂ ਇਹਨੂੰ ਪੂਰੀ ਜਾਣਕਾਰੀ ਲੱਗਦੀ ਆਪਣਾ ਨਾ, ਆਪਣਾ ਜ਼ਿਆਦਾ ਕਾਰੀਗਰ ਲੱਗਦਾ ਹੈ ਜੀ। ਆਹ ਸਟੈਂਡਰਡ ਵਾਲੇ ਨੇ ਬੇਲੀ ਵਾਲਾ, ਇਹਨਾਂ ਨੇ ਸਪੈਸ਼ਲ ਦਿੱਤਾ ਵੀ ਸਾਡੇ ਬਣਾ ਦਿਓ, ਜਿਹੜਾ 200 ਸੈੱਟ ਬਣਾਉਣਾ ਜੇ, ਦੁਬਾਰਾ ਨਹੀਂ ਆਉਣਾ ਤੁਹਾਡੇ ਕੋਲੇ। ਚੱਲ ਅੱਗੇ ਚੱਲ। ਇੱਧਰ ਸਾਰੇ ਨਹੀਂ, ਇੱਧਰ ਕੁੜੀਆਂ ਹੀ ਨੇ ਹਨਾ।
ਫਿੰਗਰਾਂ ਬਲੇਡ ਬਣਦੇ ਪਏ ਨੇ।
ਬਾਕੀ ਚੈੱਕ ਕਰੋ ਜੀ, ਗਰਾਰੀ ਤੁਹਾਨੂੰ ਦਿਖਾਣੇ, ਗਰਾਰੀ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਆ। ਆ ਜੀ ਸਾਹਮਣੇ ਗਰਾਰੀ ਬਣ ਰਹੀ ਆ। ਉਹਨੂੰ ਪੁੱਛਦੇ ਆ। ਇਹ ਕੀ ਬਣ ਰਿਹਾ? ਉਹ ਸਾਹਮਣੇ ਕੀ ਬਣ ਰਿਹਾ ਵਾਲਾ?
ये दांतुआ पर है।
ਹਾਂਜੀ?
दांतुआ करेंगे, दांतुआ।
ਅੱਛਾ। ਦਾਂਤੇ ਬਣ ਰਿਹਾ।
ਸਕਰੋਟ, ਸਕਰੋਟ। ਉਹਦੇ ਕੋਲ ਪੁੱਛ ਲਓ ਕੀ ਬਣਦਾ।
ਇਹ ਕੀ ਹੈ?
ਇਹ ਵੀ ਆ ਗਰਾਰੀਆਂ ਲਾਈ।
ਕਲੱਚ ਵਾਲਾ ਜੁਗਾੜ ਏ। ਇਹ ਗਰਾਰੀ ਹੈ, ਗਰਾਰੀ।
ਇਹ ਗਰਾਰੀ 15 ਡੰਡੇ ਵਾਲੀ।
15 ਡੰਡੇ ਵਾਲੀ।
ਆਹੋ, ਜਿਹੜੀ ਆਵੇਂ ਕੇਮ ਤੇ ਪੈਂਦੀ ਆ, ਜਿਹੜਾ ਫਿੰਗਰ ਤਿਆਰ ਹੁੰਦੀ ਨੇ।
ਇਹ ਫੁੱਲ ਹੈਵੀ ਆ, ਫੁੱਲ ਹੈਵੀ ਪੂਰੀ। ਜਿੱਦਾਂ ਇਹ ਕੱਟ, ਇਹਨੂੰ ਠੋਕਣ ਲੱਗੇ ਫਟੇਗੀ ਤੇ ਨਹੀਂ ਵਿੱਚ ਮੈਂ? ਨਹੀਂ ਫਟੇਗੀ।
ਉਧਰ ਬਣਾ ਜਾ।
ਆ ਦੇਖੋ ਜੀ, ਇੱਥੇ ਆ ਕੇ ਫਿੰਗਰ ਤਿਆਰ ਹੋ ਗਈ ਆ। ਬਾਕੀ ਸਾਹਮਣੇ ਬਣ ਰਹੀ ਆ ਜੀ।
ਇੱਕ ਬਣੀ ਖੜੀ ਆ, ਬਣੀ ਖੜੀ ਇੱਕ। ਫੱਟਾ ਬਣੀ।
ਐਦਾਂ ਤਿਆਰ ਕੀਤੀ ਜਾਂਦੀ ਫਿੰਗਰ।
ਇਹਦੇ ਵਿੱਚ ਪਾ ਕੇ।
ਉਹ ਕੀ ਆ, ਪਾਨੇ ਬਣਦੇ ਪਏ ਨੇ, ਕੀ ਹੈ?
ਹੈਂ?
ਉਹ ਕੀ ਬਣ ਰਿਹਾ?
ਉਹ ਫਿੰਗਰ, ਫਿੰਗਰ।
ਹਾਂ?
ਉਹ ਫਿੰਗਰ ਬਣਦੀ ਪਿਆ ਹੋਵੇ। ਆ ਚੱਲ। ਲੰਘ ਚੱਲ, ਕੋਲ ਚੱਲ।
ਚੱਲ ਵਿਖਾ ਦਿੰਦੇ ਆ। ਇਹ ਜੀ ਫਿੰਗਰ ਤਿਆਰ ਹੋ ਰਹੀ ਹੈ ਜੀ ਇੱਥੇ ਸਾਹਮਣੇ। ਇਹਦੇ ਤੇ ਪਾਣੀ ਕਿਉਂ ਪਾਉਂਦੇ ਜੇ ਉੱਪਰ?
ਆ ਚੱਕ ਰਿਹਾ ਜੀ। ਉਹ ਆਹ ਦੇ ਕਟਰ ਰੁਕੇ ਹੋਏ।
ਨਹੀਂ, ਪਾਣੀ ਕਾਹਦੇ ਵਾਸਤੇ ਪਾਉਂਦੇ ਉੱਪਰ ਇਹਦੇ?
ਗਰਮ ਨਾ ਹੋਵੇ ਕਟਰ।
ਅੱਛਾ। ਯਾਨੀ ਕਿ ਪਾਟੇ ਪੁਟੇ ਨਾ, ਹਨਾ? ਆ ਕੀ ਓਏ? ਕਾਹਦੀਆਂ ਨੇ?
ਆ 11 ਨੰਬਰ ਹੈ, ਉਹ 10 ਨੰਬਰ ਨੇ।
ਚਲੋ। ਆ ਚੈੱਕ ਕਰੋ ਜੀ, ਬਾਸਕਟ ਜਿਹੜੇ ਆਪਾਂ ਫੱਟੀ ਵਗੈਰਾ ਬਣਦੀ ਹੈ, ਜਿਹਦੇ ਤਾਰਾਂ ਪਈਆਂ ਨੇ, ਕਣਕ ਵਾਸਤੇ ਬਾਸਕਟ ਦਾ ਸਮਾਨ ਆ ਸਾਹਮਣੇ ਤਿਆਰ ਕੀਤਾ ਹੋਇਆ। ਤੁਸੀਂ ਵੀ ਕੋਈ ਦੱਸ ਦਿਆ ਕਰੋ, ਇਕੱਲੇ ਮੈਂ ਤਾਂ ਨਹੀਂ ਦੱਸੀ ਜਾਣਾ ਸਾਰਾ ਕੁਝ ਜੀ। ਹੈਂ? ਇੱਧਰ ਆ ਕੀ ਬਣਦਾ ਵਾ ਸਾਹਮਣੇ? ਸਾਹਮਣੇ ਕੀ ਬਣਦਾ? ਆ ਮੋਰੀ ਮੇਰੇ ਖਿਆਲ ਚ ਪੁਰਾਣੀ ਤੇ ਤਿਆਰ ਕਰਦੇ ਆ ਹਨਾ, ਨਵੀਂ ਨਹੀਂ ਆਉਂਦੀ। ਦੇਖੋ ਜੀ, ਕੰਮ ਕਿੰਨਾ ਵਧੀਆ ਟੌਪ ਦਾ ਹੋ ਰਿਹਾ। ਚਲੋ।
ਕੋਲੇ ਕੱਚਾ ਮਾਲ ਆ, ਕੱਚਾ।
ਆ ਜੀ ਕੱਚਾ ਇੱਥੇ ਬਣਦਾ, ਅੱਗੇ ਜਾ ਕੇ ਤਿਆਰ ਕਰਦੇ ਆ, ਹਨਾ? ਐਵੇਂ ਗੱਲ ਹੈ ਨਾ? ਆ ਦੇਖੋ ਜੀ, ਕੱਚਾ ਮਾਲ ਪਿਆ ਸਾਹਮਣੇ ਗੈਟਮ ਦੇ ਪੱਲਿਆਂ ਦਾ, ਅੱਗੇ ਜਾ ਕੇ ਇਹਨਾਂ ਨੇ ਖਰਾਦ ਵਗੈਰਾ ਕਰਨਾ ਇਹਦਾ ਜੋ ਵੀ। ਬਾਕੀ ਆ ਦੇਖੋ ਜੀ ਪੁਲੀਆਂ ਪਲੀਆਂ ਵਗੈਰਾ। ਮੇਰੇ ਕੋਲੇ ਜੀ ਇਹ ਸਮਾਨ ਆ, ਕਿਤੇ ਪਹੁੰਚੂਗਾ ਸ਼ਾਇਦ, ਮੇਰੇ ਖਿਆਲ 'ਚ ਨਹੀਂ ਪਹੁੰਚਣਾ, ਬੜੇ ਕਿਤੇ ਟਾਈਮ ਬਾਅਦ ਪਹੁੰਚੂਗਾ ਜੀ। ਤੇ ਬਾਕੀ ਜੀ ਪੁਲੇ ਚੈੱਕ ਕਰੋ।
ਆ ਕੱਟ ਵਾਲਾ ਕੋ ਫੜਿਆ ਪੂਰਾ ਹੋਇਆ।
ਇਹ ਟੁੱਟਿਆ ਹੋਣਾ ਕਿ?
ਕੱਟ ਕੱਟ ਲੈਣ ਕੱਟ ਵਾਲਾ।
ਨਹੀਂ, ਕੱਟ ਵਾਲਾ ਟੁੱਟਿਆ ਇਹ। ਉਹ ਬੰਦਾ ਬਣਾਦਾ, ਕੱਟ ਵਾਲਾ ਪੁਲਾ ਬਣਾਇਆ ਨੇ ਇੱਕ, ਜਿਹੜਾ ਆਪਾਂ ਲੱਭਦੇ ਸੀ। ਠੀਕ ਹੈ। ਜਿਵੇਂ ਕਿ ਹਰੇਕ ਤਰ੍ਹਾਂ ਦਾ ਸਮਾਨ, ਬਲੇਡ ਵਗੈਰਾ, ਕੋਈ ਵੀ ਕੰਬਾਈਨ ਦਾ ਸਪੇਅਰ ਪਾਰਟ ਲੈਣਾ, ਇੱਥੋਂ ਤੁਹਾਨੂੰ ਮਿਲੂਗਾ ਸਾਹਮਣੇ। ਤੇ ਤੁਹਾਨੂੰ ਆਪਾਂ ਹੱਬਾ ਦਾ ਅੱਗੇ ਦਿਖਾ ਦੇ ਵੈਸੇ। ਦੇਖੋ ਜੀ, ਅੱਜ ਜਿੱਦਾਂ ਕੱਚਾ ਮਾਲ ਪਿਆ। ਤੇ ਬਾਕੀ ਅੱਗੇ ਤੁਹਾਨੂੰ ਸ਼ਾਫਟ ਦਿਖਾਉਂਦੇ। ਸ਼ਾਫਟ ਚੈੱਕ ਕਰੋ ਜੀ, ਮਾਰਕਾ ਲੱਗਾ ਉੱਪਰ, ਮਾਰਕਾ ਬਾਅਦ ਚ ਲਾਉਣਗੇ, ਹਨਾ। ਦੇਖੋ ਜੀ, ਐਦਾਂ ਕਾਟਰ ਵਗੈਰਾ ਪਾਈ ਜਾਂਦੀ ਆ, ਜਿੱਦਾਂ ਸਾਹਮਣੇ ਚੈੱਕ ਕਰੋ। ਤਕਰੀਬਨ 100 ਕੁ ਬੰਦਾ ਕੰਮ ਕਰ ਰਿਹਾ ਅੰਦਰ ਫੈਕਟਰੀ ਦੇ।
ਇਹ ਸਮਾਨ ਸਾਰੀਆਂ ਕੰਪਨੀਆਂ ਇਹਨਾਂ ਕੋਲ ਲੈਂਦੇ ਹੋਣਗੇ।
ਹਾਂ।
ਸਾਰੀਆਂ ਕੰਪਨੀਆਂ ਵਾਲੇ ਸਮਾਨ ਇਹਨਾਂ ਕੋਲ ਲੈਂਦੇ ਹੋਣਗੇ।
ਇੱਥੋਂ ਹੀ ਮਿਲ ਜਾਂਦਾ ਹੋਊਗਾ। ਜਿਹੜੇ ਯਾਰ ਚੰਗੇ ਦੁਕਾਨਾਂ ਵਾਲੇ ਨਾ, ਉਹ ਇੱਥੋਂ ਲਿਜਾਂਦੇ, ਜਿਹੜੇ ਉਦਾਂ ਜਿੰਨਾ ਵੀ ਘੱਟ ਕਮਾਈ ਕਰਨੀ, ਉਹ ਜਾਣੀ ਕਿ ਉੱਥੋਂ ਲੈ ਕੇ ਜਾਂਦੇ ਆ ਆਪਣੇ ਲੁਧਿਆਣਾ ਵਗੈਰਾ। ਵੀ ਜਿਹੜਾ ਇਹ ਟੈਂਪਰ ਸਮਾਨ ਹੈ ਸਾਰਾ ਵਧੀਆ ਜਿਹਾ, ਜਿਹੜਾ ਵਧੀਆ ਕੁਆਲਿਟੀ ਦਾ। ਚੱਲ ਅੱਗੇ ਜਾ, ਬੰਦੇ ਕਿੱਧਰ ਚਲੇ ਗਏ ਆਪਣੇ? ਉਹ ਹੈਗੇ।
ਨਵੀਆਂ ਤਿਆਰ ਕਰਦੇ, ਉਹ ਵੀ ਇੱਥੋਂ ਲੈ ਕੇ ਜਾਂਦੇ ਹੋਣਗੇ।
ਹੋਊਗਾ ਕੋਈ ਨਾ ਕੋਈ, ਇੱਥੋਂ ਹੀ ਲੈ ਕੇ ਜਾਂਦੇ ਆ, ਹਾਂ। ਇਹ ਮਾਰਕਾ ਨਹੀਂ ਲਾਇਆ ਜੀ ਸ਼ਾਫਟ ਦੇ ਉੱਪਰ, ਕਿਹੜਾ ਮਾਰਕਾ।
ਹਰੇਕ ਤਰ੍ਹਾਂ ਦੀ ਸ਼ਾਫਟ ਤਿਆਰ ਹੈ।
ਬਾਕੀ ਜੀ ਇੱਥੇ ਕਿਵੇਂ?
ਸਰਦਾਰ
ਜੋ ਪਾਉਣੇ ਬਾਕੀ ਹੋ ਕੇ ਇੱਥੇ ਆ ਕੇ ਡੀਲ ਹੁੰਦਾ ਜੀ।
ਪੈਕ ਹੁੰਦਾ, ਪੈਕ।
ਹਾਂ, ਇੱਥੋਂ ਇਹਨਾਂ ਨੇ ਸਮਾਨ ਸਾਰਾ ਦੇਣਾ ਹੁੰਦਾ। ਦੇਖੋ, ਪੂਰਾ ਡੱਬਿਆਂ ਦੇ ਵਿੱਚ ਪੈਕ ਵਗੈਰਾ ਹੋਇਆ ਸਾਹਮਣੇ।
ਸੀਪਾਂ ਸੂਪਾਂ, ਸਟਾਪ ਵਕਰ, ਸਭ ਸਮਾਨ ਤਿਆਰ ਕਰ ਰਿਮ। ਯਾਰ ਸਮਾਨ ਲਵੇ ਫੇਰ ਹੀ ਗੱਲ ਕਰੀਏ।
ਹਾਂ, ਇਹ ਤਾਂ ਹੈ।
ਆਪਾਂ ਜੀ ਤੁਹਾਨੂੰ ਬਾਹਰ ਦਿਖਾਉਣਾ ਏਜੰਸੀ, ਜਿਹੜਾ ਫੈਕਟਰੀ ਵਗੈਰਾ ਕਿੱਦਾਂ ਦੀ, ਸਾਹਮਣੇ ਲਿਖਿਆ ਜੀ ਢਿੰਗੜਾ ਖਾਲਸਾ।
ਆਹ ਸਮਾਨ ਸਾਰੇ ਸਿਲੰਡਰ ਬਾਹਰ ਆ।
ਬਾਕੀ ਇੱਧਰ ਆ ਜਾਓ ਜੀ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਦਾ। ਆਹ ਹਿੱਸੇ ਨੇ ਕੀ ਹੈ? ਹਿੱਸੇ ਥੋੜਾ ਨੇ ਫੈਕਟਰੀ ਦੇ, ਦੂਜਾ ਨੇ ਸਮਾਨ ਉੱਤੇ ਜੁਗਾੜ ਲਾਉਣ ਵਾਸਤੇ।
ਇੱਧਰ ਰਿਮ ਰੂਮ ਬਣਦੇ ਆ, ਸਾਰਾ ਕੁਝ ਇੱਧਰ ਬਣਦਾ ਹੀ।
ਇਹ ਪਾਸੇ
ਰਿਮ ਰੂਮ ਬੜਾ ਕੁਝ, ਸਾਰਾ ਸਮਾਨ।
ਰਿਮ ਇੱਥੇ ਤਿਆਰ ਕਰਦੇ ਆ।
ਹੋਰ ਆਪ ਹੀ ਇਹ ਦੂਜਾ ਸ਼ੈੱਡ ਬਣਾਉਣੇ ਨਾਲ ਦੇ ਆ।
ਆ ਗਈ ਹਿੱਸਾ ਕਦਾ ਜਵਾਬ ਦਾ ਜੁਗਾੜ ਬਣਿਆ। ਅੱਛਾ, ਮੈਂ ਹਰ ਹਿੱਸੇ ਵਾਲਾ।
ਇੱਧਰ ਆ ਸਟਾਫ ਅਕਲ ਵੇਖ ਲੈ, ਚੱਲੀਏ, ਲੇਟ ਬੜੇ ਹੁੰਦੇ ਆ।
ਹੋਰ ਆ ਵਰਮੇ ਵਾਲਾ ਜੁਗਾੜ ਆ।
ਇਹ ਵਰਮੇ ਵਾਲਾ ਜੁਗਾੜ ਆ ਗਿਆ।
ਬੜਾ
ਐਸਐਮਐਸ ਵੀ ਤਿਆਰ ਹੈ ਜੀ ਇੱਥੇ, ਨਵਾਂ ਤਿਆਰ ਕਰਕੇ ਰੱਖਿਆ ਪਿਆ।
ਉਹ ਸਟਾਫ ਖਰਾਬ ਹੈ।
ਬਾਕੀ ਤੁਹਾਨੂੰ ਸਟਾਫ ਕਰ ਦਿਖਾਉਣੇ ਅੰਦਰ। ਇੱਧਰ ਸਾਹਮਣੇ ਛਾਣਨੇ ਆ।
ਇੱਧਰ ਇੱਧਰ ਨਹੀਂ ਨਿਕਲਣਾ ਯਾਰ।
ਇਹ ਜੀ ਨਾਭਾ ਰੋਡ ਤੇ ਪੈਂਦੀ ਆ ਇਹ। ਬਾਕੀ ਤੁਹਾਨੂੰ ਵੀਡੀਓ ਦੇਖ, ਆਹ ਦੇਖੋ ਜੀ, ਸਟਾਫ ਜਦੋਂ ਤਿਆਰ ਕਰਦੇ ਆ, ਪਹਿਲੋਂ ਆਹ ਚੀਜ਼ ਬਣਾਉਣਗੇ।
ਇੱਧਰ ਆ ਪਾ ਮਸ਼ੀਨਾਂ ਦੇ ਕੰਮ ਇੱਥੇ ਮੋਟਰ ਵੀ ਮੈਂ ਗਿਆ ਮੋਟਰ
ਹਾਂ, ਆਹ ਦੇਖੋ ਜੀ, ਪਹਿਲੋਂ ਆਹ ਚੀਜ਼ ਬਣੂਗੀ। ਓਂਕਾਰ ਲਿਖਿਆ ਉੱਪਰ, ਓਂਕਾਰ ਕੰਪਨੀ ਦਾ।
ਮੋਟਰ ਮੈਂ ਰਹਿਣ ਦੇ ਮੋਟਰ ਮੈਂ
ਕਿਸ ਅੰਦਰ ਬੰਦੇ ਆ?
ਇੱਧਰ ਹੀ ਫਿੱਟ ਕਰ ਲੈ ਕਰ, ਇੱਧਰ ਹੀ ਫਿੱਟ ਕਰ।
ਕਿੰਨੇ ਆ ਇਹਦੇ ਜਾ। ਇੱਥੇ ਸਟਾਫ ਕਰ ਤਿਆਰ ਹੁੰਦਾ ਜੀ ਆ ਸਾਹਮਣੇ ਆ ਚੀਜ਼ 'ਚ।
ਇੱਧਰ ਕਰੈਂਕਾਂ ਕਰੈਂਕਾਂ ਬਣਦੀਆਂ।
ਬਾਕੀ ਅੰਦਰ ਅੰਦਰ ਚਲੀਏ।
ਜਾ ਜਾ।
ਹਾਂ ਬਾਈ ਜੀ, ਆ ਚੈੱਕ ਕਰੋ ਜੀ, ਕਰੈਂਕ ਇੱਥੇ ਤਿਆਰ ਹੁੰਦੀ ਆ, ਆ ਸਾਹਮਣੇ। ਤੇ ਬਾਕੀ ਬਾਈ ਤਿਆਰ ਕਰ ਰਿਹਾ ਕਰੈਂਕ, ਉਹ ਦੇਖੋ, ਇਹ ਕਰੈਂਕ ਤਿਆਰ ਹੋ ਰਹੀ ਹੈ।
ਕਰੈਂਕ ਆਹ ਕੱਚੇ ਮਾਲ ਦਾ
ਇਸ ਤਰ੍ਹਾਂ ਬਣਦੀ ਕਰੈਂਕ।
ਮੋੜੇ ਦਾ ਬਾਈ
ਆ ਦੇਖੋ ਜੀ, ਤੁਹਾਨੂੰ ਕਰੈਂਕ ਦਿਖਾਉਂਦੇ ਆ, ਚੈੱਕ ਕਰੋ ਜੀ।
ਆ ਜਾ। ਆ ਦੇਖੋ ਜੀ ਕਰੈਂਕ। ਆਪਾਂ ਜੀ ਅੰਦਰੋਂ ਤੁਹਾਨੂੰ ਦਿਖਾ ਕੇ ਲਿਆਏ, ਅੰਦਰ ਕਰੈਂਕ ਵਗੈਰਾ ਤਿਆਰ ਹੋ ਰਹੀ ਸੀ, ਗਰਮ ਕਰਕੇ ਉਹਨੂੰ ਪੂਰਾ ਸੇਕਾ ਦੇ ਕੇ, ਹੀਟ ਦੇ ਕੇ ਤੇ ਅੰਦਰ ਕਰੈਂਕ ਕਿਹੜੇ ਤਰੀਕੇ ਨਾਲ ਬਣਦੀ ਤੁਹਾਨੂੰ ਆਪਾਂ ਦਿਖਾਇਆ, ਉਸ ਤਰੀਕੇ ਨਾਲ ਕਰੈਂਕ ਤਿਆਰ ਹੁੰਦੀ ਆ। ਤੇ ਬਾਕੀ ਆਹ ਦੇਖੋ ਜੀ, ਆਹ ਸਟਾਪ ਤਿਆਰ ਹੋਏ ਪਏ, ਗਾਈਡਰਾਂ ਵੀ ਇੱਥੇ ਤਿਆਰ ਹੁੰਦੇ ਆ।
ਗਾਈਡਰ ਦੀ ਬਣਾਓ ਜਿਹੜੀ ਸਾਡੀ।
ਹਾਂ।
ਤਿਆਰ ਹੋ ਗਏ, ਰੰਗ ਹੋ ਗਏ।
ਹਾਂ, ਆਹ ਚੈੱਕ ਕਰੋ ਜੀ, ਅੰਦਰੋਂ ਕੱਚਾ ਮਾਲ ਹੁੰਦਾ, ਤਿਆਰ ਕਰ ਕੁਰ ਕੇ ਸ਼ੀਟ ਸ਼ਾਟ ਬਣਾ ਕੇ ਬਾਹਰ ਇੱਥੇ ਇਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਆ। ਦੇਖੋ ਬਾਹਰ ਆਈ ਜੀ ਕਰੈਂਕ। ਬਾਕੀ ਤਾਂ ਪੇਂਟ ਵਗੈਰਾ ਵੀ ਕਰਿਆ ਪਿਆ ਆ। ਬਾਈ ਸਪੈਸ਼ਲ ਰੱਖਿਆ ਰੰਗ ਵਾਸਤੇ। ਪੇਂਟ ਕਰਨ ਡਿਆ, ਪੇਂਟ ਕੱਲਾ ਪੇਂਟ ਹੀ ਕਰਨਾ ਦਾ ਤੂੰ।
ਉਧਰੋਂ ਬਣ ਕੇ ਇਧਰੋਂ ਹੀ ਆ।
ਹਾਂ, ਐ ਕਰ ਕੁਰ ਕੇ ਤੇ ਇੱਥੇ ਆ ਕੇ ਲਾਸਟ ਹੁੰਦਾ, ਇੱਥੇ ਐਂਡ ਹੋ ਜਾਂਦੀ ਆ ਕੇ, ਹਨਾ?
ਐਂਡ ਤੇ ਰੰਗ ਹੋ ਕੇ ਰੱਖੀ ਜਾਂਦੀ ਹੈ।
ਇਹ ਬਾਹਰ ਨਹੀਂ ਕਰਦਾ ਰੰਗ?
ਇਹ ਤੇ ਗੇਟ ਦਾ ਵਾਲਾ ਮਸ਼ੀਨ ਦੀ ਬਣਾਈ ਉਹਨੇ। ਇਹ ਕਾਲਾ ਰੰਗ ਹੋਇਆ।
ਇਹ ਰੰਗ ਤਾਂ ਨਹੀਂ ਗਾ ਕਿ ਰੰਗ ਇਹ ਪੇਂਟ ਇਹ। ਅੱਛਾ, ਅੱਛਾ।
ਤੇਲ ਤੂਲ ਲਾਈ ਜਾਂਦਾ ਵਿਚਾਰਾ।
ਨਹੀਂ, ਆਵਾਜ਼ ਨਹੀਂ ਹੁੰਦੀ।
ਚਲੀਏ।
ਆਪਾਂ ਤੁਹਾਨੂੰ ਸਾਰੀ ਅੰਦਰੋਂ ਫੈਕਟਰੀ ਘੁਮਾਤੀ ਆ, ਚੈੱਕ ਕਰਾਤੀ ਆ ਤੇ ਬਾਕੀ ਕਰੈਂਕ ਵੀ ਤੁਹਾਨੂੰ ਦਿਖਾ ਤੀ ਕਿੱਥੇ ਕਿਹੜੇ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਆ ਤੇ ਤੇ ਦਿਖਾਤੇ ਆ ਵੀ ਇੱਥੇ ਤਿਆਰ ਹੁੰਦੇ ਆ।
ਡਰਾਈਵਰ ਚੁੱਕਦੇ ਆ।
ਬਗੀਚਾ ਹੁਣ ਮਾੜਾ ਇਹਨਾਂ ਨੂੰ ਦੱਸੀ, ਮੈਂ ਤਾਂ ਪਹਿਲੀ ਵਾਰ ਆਇਆ, ਕਿਹੜੇ ਰੋਡ ਤੇ ਪੈਂਦੀ ਹੈ ਇਹ, ਕੀ ਨਾਂ ਏਜੰਸੀ ਦਾ, ਫੈਕਟਰੀ ਦਾ?
ਨਾਭਾ ਰੋਡ ਹੈ।
ਨਾਭਾ ਰੋਡ, ਇੱਧਰ ਕਿਹੜਾ ਹੈ? ਰਾਏਕੋਟ।
ਰਾਏਕੋਟ, ਰਾਏਕੋਟ।
ਰਾਏਕੋਟ ਨਾਭਾ ਰੋਡ ਤੇ ਜੀ ਇਹ।
ਨਾਭੇ ਤੋਂ 6 ਕਿਲੋਮੀਟਰ।
ਰਾਏਕੋਟ ਨਹੀਂ, ਮਲੇਰਕੋਟਲਾ ਤੇ ਨਾਭਾ। ਹਾਂ। ਇਸ ਰੋਡ ਤੇ ਪੈਂਦੀ ਹੈ ਜੀ ਇਹ।
ਵਿਚਾਲੇ।
ਇਹ ਕਿਵੇਂ?
ਸਟਾਪ ਦਾ ਭਾਰਾ ਹੀ ਹੈ। ਭਾਰਾ ਸਟਾਪ।
ਸਟਾਪ ਭਾਰੇ, ਆਪੇ ਭਾਰੇ ਨੇ।
ਇਹ ਮਲੇਰਕੋਟਲੇ ਤੋਂ 20 ਕਿਲੋਮੀਟਰ ਤੇ ਨਾਭੇ ਤੋਂ 7 ਕਿਲੋਮੀਟਰ।
ਆ ਖੂਹ ਅੱਜ ਮੇਰੇ ਖਿਆਲ ਚ ਪੁਰਾਣਾ ਕੋਈ ਬਜ਼ੁਰਗਾਂ ਦਾ, ਹਨਾ?
ਆਹ ਸੀਪਾਂ।
ਆਹ ਕੀ ਸਾਈਜ਼ ਸੂਝੇ ਕਿ ਪੁਰਾਣੇ ਬਣੇ ਪਏ ਇਹ?
ਬਣੇ ਬਣੇ ਵਾਧੇ ਘਾਟੇ ਵਿੰਗਾ ਟੇਢਾ ਹੋ ਜਾਂਦਾ ਕਈ ਵਾਰੀ।
ਤੇ ਛਾਨਣੇ ਵੀ ਇੱਥੇ ਬਣਦੇ ਆ ਜੀ। ਬਾਕੀ ਅੱਧੀ ਫੈਕਟਰੀ ਆਪਣੇ ਰਹਿ ਗਈ ਦੇਖਣ ਵਾਲੀ। ਐਸ ਸਾਈਡ ਸਾਡੇ ਕੋਲ ਟਾਈਮ ਬਹੁਤ ਘੱਟ ਹੈ, ਉਹਦੇ ਕਰਕੇ ਆਪਾਂ ਤੁਹਾਨੂੰ ਆਹ ਛਾਨਣੇ ਦਿਖਾ ਦਿੰਦੇ। ਇੱਥੇ ਸਾਹਮਣੇ ਛਾਨਣੇ ਬਣੇ ਪਏ ਆ, ਸੀਪਾਂ ਵਗੈਰਾ। ਕਿਸੇ ਮੇਰੇ ਵੀਰ ਨੇ ਆਣਾ ਤੇ ਇਦਾਂ ਸਮਾਨ ਇੱਥੋਂ ਫੈਕਟਰੀ 'ਚ ਮਿਲ ਸਕਦਾ। ਨੰਬਰ ਨਹੀਂ ਲਿਆ ਆਪਾਂ ਇਹਨਾਂ ਦਾ ਯਾਰ। ਹਾਂ, ਹੈਗਾ ਨੰਬਰ ਤਾਂ ਨੰਬਰ ਦੇਗਾ ਫਿਰ ਮੈਨੂੰ ਵੀ ਆਪਣਾ ਨੰਬਰ ਦੇਣਾ ਪੈਣਾ ਨਾ।
ਆ ਜਾ ਫਿਰ ਤੇ ਗੱਲ ਕਰਾਂਗੇ।
ਹਾਂ, ਬਾਕੀ ਜੇ ਆਪਾਂ ਮਾਲਕ ਨਾਲ ਗੱਲ ਨਹੀਂ ਕੀਤੀ, ਅੰਦਰ ਅਸੀਂ ਬੈਠੇ ਤਾਂ ਰਹੇ ਜ਼ਰੂਰ ਹੈ। ਤੇ ਮੇਰਾ ਨੰਬਰ ਤੁਸੀਂ ਕਨੈਕਟ, ਆਪਣਾ ਨੰਬਰ ਦੇਣਾ, ਤੁਹਾਨੂੰ ਐਡਰੈਸ ਵਗੈਰਾ ਦੱਸ ਦਿਆਂਗੇ ਕਿੱਥੇ ਹੈਗੀ ਹੈ ਇਹ ਏਜੰਸੀ। ਮੇਰਾ ਨੰਬਰ ਹੈ ਜੀ 98519696973। ਕਿਸੇ ਵੀਰ ਨੇ ਲੈਣਾ ਵਾ ਤੇ ਆਪਣਾ ਨਾਲ ਕਨੈਕਟ ਕਰ ਸਕਦਾ। ਆਪਾਂ ਅੱਗੇ ਉਹਨਾਂ ਨਾਲ ਨੰਬਰ ਦੇ ਦਾਂਗੇ ਤੁਹਾਨੂੰ, ਉਹਦਾ ਨੰਬਰ ਨਹੀਂ ਆਪਾਂ ਲਿਆ, ਆਪਣੇ ਬੰਦਿਆਂ ਕੋਲ ਨੰਬਰ ਹੈਗਾ, ਲੈ ਕੇ ਤੇ ਤੁਹਾਨੂੰ ਆਪਾਂ ਉੱਪਰ ਲਿਖ ਦਾਂਗੇ ਜੀ ਉਹਨਾਂ ਦਾ ਨੰਬਰ।
ਨੰਬਰ ਲਿਖ।
ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਜੀ। ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਜੀ ਕਰਤਾਰ ਵਾਲਿਆਂ ਕੋਲੇ ਏਜੰਸੀ 'ਚ। ਚੱਲ ਤੂੰ ਦੱਸ ਦੇ ਕਿਹੜੇ ਰੋਡ ਤੇ ਫੈਕਟਰੀ ਹੈ ਇਹ?
ਮੈਂ ਤੈਨੂੰ ਦੱਸ ਦਾਂਗਾ ਬਾਅਦ।
ਮਾੜਾ ਜਿਹਾ ਦੱਸ ਦੇ।
ਇਹ ਨਾਭੇ ਦੇ ਨਾਲ ਹੀ ਹੈ, ਢਿੰਗੀ ਵੱਜਦਾ।
ਰਾਏਕੋਟ।
ਰਾਏਕੋਟ।
ਮਲੇਰਕੋਟਲਾ ਤੇ ਨਾਭਾ ਰੋਡ ਹਨਾ। ਕਿਹੜਾ ਵੱਜਦਾ ਇਹ? ਟਿੰਗੀ?
ਬਾਅਦ ਚ ਤੈਨੂੰ ਦੱਸ ਦੇਣਾ ਅਗਰ ਕੱਟ ਦੇ।
ਅੱਛਾ ਜੀ, ਕੋਈ ਬਾਸਕਟ ਵੀ ਇੱਥੇ ਪਈਆਂ। ਤੇ ਹੁਣ ਲੈਂਦੇ ਜੀ ਇਜਾਜ਼ਤ ਤੁਹਾਡੇ ਤੋਂ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।